ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਸਾਹਿਬ ਸਿੰਘ ਵਿਰਕ ਤੇ ਤੁਸੀਂ ਵੇਖ ਰਹੇ ਹੋ Sohna Punjab YouTube channel ਤੇ ਜੁੜੇ ਹੋ ਤੁਸੀਂ। ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਬੇਸ਼ਕੀਮਤੀ ਤਜਰਬਾ ਸਾਂਝਾ ਕਰਨ ਜਾ ਰਿਹਾ ਵਾਂ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੇਗੀ। ਜੇਕਰ ਤੁਸੀਂ ਜੋ ਮੈਂ ਤੁਹਾਡੇ ਨਾਲ ਤਜਰਬਾ ਸਾਂਝਾ ਕਰਨਾ ਹੈ, ਜੇ ਤਾਂ ਤੁਹਾਨੂੰ ਚੰਗਾ ਲੱਗਿਆ ਤਾਂ ਵੀ ਕਮੈਂਟ ਕਰਿਓ, ਜੇ ਤੁਹਾਨੂੰ ਇਹ ਤਜਰਬਾ ਚੰਗਾ ਨਾ ਲੱਗਿਆ, ਤੁਹਾਨੂੰ ਤੁਸੀਂ ਸਹਿਮਤ ਨਾ ਹੋਏ, ਜ਼ਰੂਰ ਚਾਹੇ ਜਿਵੇਂ ਦਾ ਮਰਜ਼ੀ ਕਮੈਂਟ ਕਰਿਓ, ਪਰ ਕਮੈਂਟ ਜ਼ਰੂਰ ਕਰਿਓ। ਦੋਸਤੋ, ਜਿਵੇਂ ਤੁਸੀਂ ਇਹ ਵੇਖ ਰਹੇ ਹੋ ਨਾ, ਜਿਹੜੀ ਇਹ ਵਾਲੀ ਸਾਰਾ ਝੋਨਾ ਹੈ ਤੇ ਇਹ ਪੂਸਾ ਚੁਤਾਲੀ ਵੈਰਾਈਟੀ ਹੈ। ਪੂਸਾ ਚੁਤਾਲੀ ਵੈਰਾਈਟੀ ਸਾਰੀ ਜਿਹੜੀ ਹੈ ਪੂਸਾ ਚੁਤਾਲੀ ਲਾਈ ਗਈ ਹੈ। ਜਦੋਂ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੁੰਦਾ ਹੈ ਤਾਂ ਆਪਾਂ ਉਦੋਂ ਕੀ ਕਰਦੇ ਆਂਗੇ, ਉਸ ਟਾਈਮ ਕਾਫੀ ਜ਼ਿਆਦਾ ਚਰਚਾ ਹੁੰਦੀ ਹੈ ਕਿ ਪੂਸਾ ਪੂਸਾ ਚੁਤਾਲੀ ਇਸ ਵਾਰ ਨਹੀਂ ਖਰੀਦੀ ਜਾਏਗੀ, ਕੋਈ ਹੋਰ ਵੈਰਾਈਟੀਆਂ ਜਾਂ ਖਾਸ ਕਰਕੇ ਜਿਵੇਂ ਪੀ ਆਰ ਇੱਕ ਸੌ ਛੱਬੀ ਹੈ ਉਹਦਾ ਜ਼ਿਕਰ ਹੁੰਦਾ ਹੈ। ਪਰ ਦੋਸਤੋ, ਅਸੀਂ ਹਮੇਸ਼ਾ ਹੀ ਲਗਭਗ ਪੂਸਾ ਚੁਤਾਲੀ ਹੀ ਲਾਉਂਦੇ ਹਾਂ। ਹੁਣ ਜਿਹੜੀ ਪੂਸਾ ਚੁਤਾਲੀ ਹੈ ਤੋਂ ਸਭ ਤੋਂ ਵੱਡੀ ਸਮੱਸਿਆ ਕੀ ਦੱਸੀ ਜਾਂਦੀ ਹੈ ਕਿ ਜਿਹੜੀ ਇਹ ਲੰਬਾ ਸਮਾਂ ਲੈਂਦੀ ਹੈ, ਪਾਣੀ ਬਹੁਤ ਜ਼ਿਆਦਾ ਪੀਂਦੀ ਹੈ ਤੇ ਇਸ ਦੇ ਨਾਲ ਨਾਲ ਇਹ ਪੱਕਣ 'ਚ ਨਹੀਂ ਆਉਂਦੀ, ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਪਰ ਜਿਹੜਾ ਸਾਡਾ ਤਜਰਬਾ ਹੈ ਕਿ ਜਿਹੜੀ ਪੂਸਾ ਚੁਤਾਲੀ ਹੈ, ਅਸੀਂ ਉਹਨੂੰ ਘੱਟ ਸਮੇਂ 'ਚ ਸਹੀ ਸਮੇਂ 'ਤੇ ਕਿਵੇਂ ਉਹਨੂੰ ਉਹਦੀ ਕਟਾਈ ਕਰਦੇ ਹਾਂ, ਇਹ ਤਜਰਬਾ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ ਵਾਂ। ਦੋਸਤੋ, ਆਮ ਤੌਰ 'ਤੇ ਇੱਕ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਜਾਂਦੀ ਜਿਹੜਾ ਅਗੇਤੀਆਂ ਵੈਰਾਈਟੀਆਂ ਨੇ। ਪਰ ਦੋਸਤੋ, ਆਪਾਂ ਇਸ ਦੀ ਜਿਹੜੀ ਲਵਾਈ ਹੈ ਪੂਸਾ ਚੁਤਾਲੀ ਦੀ, ਹਮੇਸ਼ਾ ਤੁਸੀਂ ਆਪਣੇ ਲਾਈਵ ਚੈਨਲ ਦੇ ਉੱਪਰ ਜਾ ਕੇ ਉੱਥੇ ਵੇਖ ਸਕਦੇ ਹੋ, ਪੁਰਾਣੀਆਂ ਵੀਡੀਓ ਬਣੀਆਂ। ਅਸੀਂ ਝੋਨੇ ਦੀ ਲਵਾਈ ਜਿਹੜੀ ਆ ਉਹ ਲਗਭਗ ਸਤਾਰਾਂ ਅਠਾਰਾਂ ਜੂਨ ਤੋਂ ਲੈ ਕੇ ਲਗਭਗ ਅਠਾਈ ਉਨੱਤੀ ਤੀਹ ਜੂਨ ਤੱਕ ਲਵਾਈ ਕਰਦੇ ਹਾਂ। ਹੁਣ ਅੱਗੇ ਆ ਗਈ ਇਹਦੀ ਪਨੀਰੀ ਦੀ ਗੱਲ। ਪਨੀਰੀ ਅਸੀਂ ਦੋਸਤੋ ਜਿੱਥੇ ਆਮ ਕਿਸਾਨ ਜਿਹੜੇ ਨੇ ਇੱਕ ਮਈ ਨੂੰ ਜਾਂ ਦੋ ਤਿੰਨ ਜਾਂ ਪੰਜ ਮਈ ਨੂੰ ਲਾ ਦਿੰਦੇ ਨੇ, ਬਿਜਾਈ ਕਰ ਦਿੰਦੇ ਨੇ, ਆਪਾਂ ਪਨੀਰੀ ਦੀ ਬਿਜਾਈ ਜਿਹੜੀ ਹੈ ਉਹਦਾ ਦੋ ਤਿੰਨ ਵਾਰੀ ਸਿਰਫ ਟਾਈਮ ਸੈੱਟ ਕਰਿਆ, ਇੱਕ ਇੱਕ ਦਿਨ ਦਾ ਫਰਕ ਪਾਇਆ। ਇੱਕ ਵਾਰੀ ਅੱਠ ਤਰੀਕ ਨੂੰ ਬਿਜਾਈ ਕਰੀ ਸੀ ਭਿਉਣ ਤੋਂ ਮਗਰੋਂ, ਫਿਰ ਨੌ ਤਰੀਕ, ਫਿਰ ਦਸ ਤਰੀਕ, ਤੇ ਇਸ ਵਾਰੀ ਫਿਰ ਦੁਬਾਰੇ ਅੱਠ ਮਈ ਨੂੰ ਬੀਜ ਦਿੱਤੀ ਸੀ ਖੇਤ ਦੇ ਵਿੱਚ, ਪੁੰਗਰਨ 'ਤੇ ਬੀਜ ਦਿੱਤੀ ਸੀ। ਤੇ ਜਿਹੜੀ ਲਵਾਈ ਹੈ ਉਹ ਸਤਾਰਾਂ ਤਰੀਕ ਨੂੰ ਸ਼ੁਰੂ ਕਰੀ ਸੀ ਤੇ ਉਸ ਤੋਂ ਬਾਅਦ 'ਚ ਤੀਹ ਤਰੀਕ ਤੱਕ ਜਿਹੜਾ ਕੰਮ ਲਗਭਗ ਖਤਮ ਹੋ ਗਿਆ ਸੀ, ਥੋੜ੍ਹੀ ਇੱਕ ਦੋ ਕਿੱਲੇ ਰਹਿ ਗਏ ਸਨ। ਹੁਣ ਦੋਸਤੋ, ਇਹਦੇ ਵਿੱਚ ਆਉਂਦੀ ਹੈ ਗੱਲ ਕਿ ਇੰਨਾ ਲੰਬਾ ਸਮਾਂ ਦੋਸਤੋ ਜਿਹੜੀ ਪਨੀਰੀ ਹੈ, ਪਹਿਲਾਂ ਇੱਕ ਇਹ ਮਿੱਥ ਬਣੀ ਸੀ ਕਿ ਜਿੰਨੀ ਕੂਲੀ ਪਨੀਰੀ ਹੋਊਗੀ ਵੀਹ ਪੱਚੀ ਦਿਨ ਦੀ, ਉਹਦਾ ਝਾੜ ਵੱਧ ਆਉਂਦਾ, ਬੂਝਾ ਵਧੀਆ ਬਣਾਉਂਦੀ ਹੈ। ਪਰ ਦੋਸਤੋ, ਜਿਹੜਾ ਮੈਂ ਤਜਰਬਾ ਕਰਿਆ ਉਹਦੇ ਵਿੱਚ ਮੈਨੂੰ ਇਹੋ ਜਿਹਾ ਕੁਛ ਨਹੀਂ ਲੱਗਿਆ ਹੈਗਾ। ਜਦੋਂ ਲੋਕਾਂ ਨੇ ਪੀ ਆਰ ਇੱਕ ਸੌ ਛੱਬੀ ਲਾਈ ਜਾਂ ਹੋਰ ਜਿਹੜੀਆਂ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਤਾਂ ਉਸ ਸਮੇਂ ਦੇ ਦੌਰਾਨ ਹੀ ਅਸੀਂ ਇਹ ਪੂਸਾ ਚੁਤਾਲੀ ਲਾਈ ਹੈ। ਫਰਕ ਕੀ ਹੈ, ਜਿੱਥੇ ਆਮ ਲੋਕ ਜਿਹੜੇ ਕਿਸਾਨ ਨੇ ਉਹ ਚਾਹੇ ਪੂਸਾ ਚੁਤਾਲੀ ਹੈ, ਜਿੱਥੇ ਉਹ ਤੀਹ ਕੁ ਦਿਨਾਂ ਦੀ ਲਾ ਦਿੰਦੇ ਨੇ, ਪੈਂਤੀ ਦਿਨਾਂ ਦੀ, ਤਾਂ ਇੱਥੇ ਜਿਹੜੀ ਆਪਣੀ ਪਨੀਰੀ ਹੈ ਇਹ ਵਾਲੀ ਜਿਹੜੀ ਤੁਸੀਂ ਸਾਰਾ ਵੇਖ ਰਹੇ ਹੋ ਖੇਤ ਜਿਹੜੇ ਨੇ ਪੂਸਾ ਚੁਤਾਲੀ ਦੇ, ਆਪਾਂ ਸਾਰੀ ਦੀ ਸਾਰੀ ਜਿਹੜੀ ਹੈ ਇਹ ਲਗਭਗ ਪੰਤਾਲੀ ਤੋਂ ਪੰਜਾਹ ਦਿਨਾਂ ਦੀ ਪਨੀਰੀ ਲੱਗੀ ਹੋਈ ਹੈ। ਤੇ ਜੇ ਕੋਈ ਕਿਸਾਨ ਵੀਰ ਕਹਿੰਦੇ ਨੇ ਕਿ ਝਾੜ ਦਾ ਫਰਕ ਹੈ, ਤਾਂ ਉਹ ਝਾੜ ਤੁਸੀਂ ਆ ਸਾਹਮਣੇ ਵੇਖ ਸਕਦੇ ਹੋ। ਜਿੰਨਾ ਵੀ ਜਿਵੇਂ ਦਾ ਵੀ ਝਾੜ ਆਏਗਾ, ਤੁਸੀਂ ਇੱਥੇ ਆਣ ਕੇ ਚੈੱਕ ਵੀ ਕਰ ਸਕਦੇ ਹੋ। ਤੇ ਆਪਣਾ ਪਿੰਡ ਵੀ ਲੋਹਾਰ ਮਾਜਰਾ, ਇੱਕ ਗਾਉਣ ਵਾਲਾ ਮਸ਼ਹੂਰ ਸਾਡੇ ਆਪਣੇ ਪਿੰਡ ਤੋਂ ਹੀ ਹੈ ਮੁੰਡਾ। ਤੇ ਆਹ ਤੁਸੀਂ ਸਾਰੀ ਜਿੰਨੀ ਵੀ ਖੜੀ ਹੈ ਪੂਸਾ ਚੁਤਾਲੀ ਖੜੀ ਹੈ। ਸੋ ਦੋਸਤੋ, ਮੇਰਾ ਕਹਿਣ ਤੋਂ ਭਾਵ ਹੈ ਕਿ ਆਪਾਂ ਜਿਹੜਾ ਲਾਉਣ ਦਾ ਖੇਤ ਦੇ ਵਿੱਚ ਪਨੀਰੀ ਨੂੰ ਉਹ ਟਾਈਮ ਆਮ ਕਿਸਾਨਾਂ ਦੇ ਨਾਲ ਹੀ ਹੈ, ਸਿਰਫ ਪਨੀਰੀ ਬੀਜਣ ਦਾ ਟਾਈਮ ਜਿਹੜਾ ਉਹਦੇ 'ਚ ਫਰਕ ਹੈ ਸਾਡਾ। ਲੋਕ ਜਿਹੜੇ ਕਹਿੰਦੇ ਹੁੰਦੇ ਨੇ ਵੀ ਪੱਕ ਜਾਂਦੀ ਹੈ ਪਨੀਰੀ, ਪੱਕੜ ਹੋ ਜਾਂਦੀ ਹੈ, ਇਹੋ ਜਿਹਾ ਕੁਛ ਵੀ ਨਹੀਂ। ਜੇ ਤੁਸੀਂ ਪਨੀਰੀ ਸੋਹਣੇ ਢੰਗ ਦੀ ਬੀਜੀ ਹੈ, ਸ਼ੁਰੂਆਤ ਦੇ ਵਿੱਚ ਮੈਂ ਕੀ ਕਰਦਾ ਹੁੰਦਾ ਕਿ ਉਹਨੂੰ ਇੰਨਾ ਰੇਹ ਖਾਦ ਅਸੀਂ ਦਿੰਦੇ ਨਹੀਂ ਹੈਗੇ। ਜ਼ਮੀਨ ਥੱਲਿਓਂ ਬਹੁਤ ਟੈਟ ਬਣਾਈ ਦੀ, ਜਿਹੜੀ ਆ ਮੈਰਾ ਜ਼ਮੀਨ ਹੈ ਸਾਡੀ, ਤੇ ਜਿਹਦੀ ਜਿਹੜੀ ਖਾਦ ਹੈ ਉਹਦੀ ਅਸੀਂ ਉਦੋਂ ਵਰਤੋਂ ਸ਼ੁਰੂ ਕਰਨ ਲੱਗਣੇ ਜਦੋਂ ਲੱਗਦਾ ਵੀ ਹੁਣ ਆਪਾਂ ਥੋੜ੍ਹੇ ਦਿਨਾਂ ਤੱਕ ਖੇਤ ਦੇ ਵਿੱਚ ਲਾਉਣੀ ਸ਼ੁਰੂ ਕਰਨੀ ਹੈ। ਸੋ ਵੀਰੋ, ਆਹ ਤੁਸੀਂ ਆਣ ਕੇ ਵੇਖ ਸਕਦੇ ਹੋ, ਇਹ ਇਹ ਸਾਰਾ ਹੀ ਝੋਨਾ ਜਿਹੜੀ ਉਹ ਮੋਟਰ ਹੈ ਉਹ ਕਾਫੀ ਦੂਰ ਆ, ਉਹ ਟਾਵਰ ਵੱਲ ਨੂੰ, ਉੱਥੋਂ ਅਸੀਂ ਸਤਾਰਾਂ ਤਰੀਕ ਨੂੰ ਲਾਉਣੀ ਸ਼ੁਰੂ ਕੀਤੀ ਸੀ ਤੇ ਇੱਧਰ ਨੂੰ ਹੌਲੀ ਹੌਲੀ ਆਉਂਦੇ ਹੋਏ ਲੇਬਰ ਵਧੀਆ ਸੀ। ਤੇ ਆਹ ਜਿਹੜੀ ਹੈ ਇਹ ਤੀਹ ਤਰੀਕ ਨੂੰ, ਤੇ ਸਿਰਫ ਉਹ ਥੋੜ੍ਹੀ ਜਿਹੀ ਜਿਹੜੀ ਅੱਗੇ ਇੱਕ ਸੌ ਇਕੱਤੀ ਵੈਰਾਈਟੀ ਹੈ ਉਹ ਜਿਹੜੀ ਹੈ ਦੋ ਤਰੀਕ ਨੂੰ ਅਸੀਂ ਲਾਈ ਸੀ। ਤੇ ਇਹ ਬਹੁਤ ਹੀ ਨਜ਼ਾਰੇਦਾਰ ਕੰਮ ਹੈ। ਜਿਹੜੀ ਪੂਸਾ ਚੁਤਾਲੀ ਹੈ, ਨਾ ਕੋਈ ਪਾਣੀਆਂ ਦਾ ਫਰਕ ਹੈ, ਖਾਸ ਕਰਕੇ ਮੇਰੇ ਖੇਤ ਦੇ ਵਿੱਚ, ਕਿਉਂਕਿ ਸਾਡਾ ਖੇਤ ਥੋੜ੍ਹਾ ਜਿਹਾ ਨੀਵਾਂ ਹੈ, ਇਸ ਸਾਈਡ 'ਤੇ ਨਾਭਾ ਹੈ ਤੇ ਨਾਭੇ ਸ਼ਹਿਰ ਦਾ ਪਾਣੀ ਕਈ ਸੜਕਾਂ ਦੇ ਪਾਰ ਕਰਦਾ ਇੱਥੇ ਤੱਕ ਆ ਜਾਂਦਾ, ਤੇ ਆਪਣਾ ਖੇਤ ਮਾਮੂਲੀ ਜਿਹਾ ਨੀਵਾਂ। ਜਿੱਥੇ ਲੋਕਾਂ ਦੇ ਖੇਤਾਂ ਦੇ ਵਿੱਚੋਂ ਮੰਨ ਲਓ ਪੰਜ ਦਿਨਾਂ 'ਚ ਪਾਣੀ ਖਤਮ ਹੁੰਦਾ, ਤਾਂ ਸਾਡੇ ਇੱਥੇ ਸੱਤ ਦਿਨਾਂ 'ਚ ਖਤਮ ਹੋ ਜਾਂਦਾ, ਦੋ ਤਿੰਨ ਦਿਨ ਦਾ ਫਰਕ ਪੈਂਦਾ। ਪਰ ਉਂਝ ਨਜ਼ਾਰਾ ਬੜਾ ਹੈ, ਸਾਰਾ ਕੁਝ ਵਧੀਆ। ਤੇ ਬਾਕੀ ਗੱਲ ਹੈਗੀ ਜਿਹੜਾ ਮੈਂ ਤਜਰਬਾ ਤੁਹਾਡੇ ਨਾਲ ਸਾਂਝਾ ਕਰਿਆ, ਜ਼ਰੂਰ ਦੱਸੋ ਵੀ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ ਜਾਂ ਤੁਹਾਨੂੰ ਇਹ ਗਲਤ ਲੱਗਿਆ। ਸਾਡਾ ਜੋ ਸੀ ਅਸੀਂ ਤਜਰਬਾ ਵੀ ਦੱਸਤਾ ਤੇ ਜਿਹੜੀ ਫਸਲ ਹੈ ਉਹ ਵੀ ਤੁਹਾਡੇ ਸਾਹਮਣੇ ਮੈਂ ਇੱਕ ਵਾਰੀ ਫੇਰ ਚੱਲਦੇ ਚੱਲਦੇ ਦਿਖਾ ਦਿੰਦਾ ਵਾਂ। ਆਹ ਤੁਸੀਂ ਫਸਲ ਵੇਖ ਸਕਦੇ ਹੋ। ਤੇ ਬਾਕੀ ਦੋਸਤੋ, ਦਿਓ ਇਜਾਜ਼ਤ ਤੇ ਅੱਲਾ ਬੇਲੀ ਰੱਬ ਰਾਖਾ।